ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਚਿਤੌੜਗੜ੍ਹ ਨੂੰ ਫਤਿਹ ਕਰਨ ਉਪਰੰਤ ਰਾਜਾ ਅਕਬਰ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਦੀਦਾਰ ਤੇ ਸ਼ੁਕਰਾਨਾ ਕਰਨ ਹਿੱਤ ਗੋਇੰਦਵਾਲ ਸਾਹਿਬ ਵਿਖੇ ਆਇਆ। ਬਾਬਾ ਬੁੱਢਾ ਜੀ ਨੇ ਅਕਬਰ ਬਾਦਸ਼ਾਹ ਨੂੰ ਦੱਸਿਆ ਕਿ ਗੁਰੂ ਜੀ ਦਾ ਹੁਕਮ ਹੈ, ਜੋ ਵੀ ਸਾਡੇ ਦਰਸ਼ਨਾਂ ਨੂੰ ਆਏ, ਉਹ ਪਹਿਲਾਂ ਲੰਗਰ ਵਿੱਚੋਂ ਇੱਕ ਪੰਗਤ ਵਿੱਚ ਬੈਠ ਪ੍ਰਸ਼ਾਦਾ ਛਕੇ ਤੇ ਫਿਰ ਆ ਕੇ ਦਰਸ਼ਨ ਕਰੇ। ਬਾਦਸ਼ਾਹ ਅਕਬਰ ਨੇ ਗੁਰੂ ਸਾਹਿਬ ਦੇ ਹੁਕਮ ਦੀ ਪਾਲਣਾ ਕਰਦਿਆਂ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਤੇ ਫਿਰ ਗੁਰੂ ਜੀ ਪਾਸੋਂ ਗੁਰਮਤਿ ਵਿਚਾਰਾਂ ਸੁਣ ਅਤਿ ਪ੍ਰਸੰਨ ਹੋਏ। ਸ਼ਰਧਾ ਸਤਿਕਾਰ ਵਜੋਂ ਕਾਫੀ ਮੋਹਰਾਂ ਭੇਟ ਕੀਤੀਆਂ। ਵਾਪਸ ਜਾਣ ਸਮੇਂ ਰਾਜੇ ਅਕਬਰ ਨੇ ਗੁਰੂ ਕੇ ਲੰਗਰ ਵਾਸਤੇ ਕੁਝ ਜ਼ਮੀਨ ਦਾਨ ਵਜੋਂ ਦੇਣ ਦੀ ਪੇਸ਼ਕਸ਼ ਕੀਤੀ। ਪਰ ਮੇਰੇ ਪਿਆਰੇ ਸਤਿਗੁਰੂ ਜੀ ਨੇ ਜਦੋਂ ਉਸ ਨੂੰ ਦੱਸਿਆ ਕਿ ਇਹ ਲੰਗਰ ਅਕਾਲ ਪੁਰਖ ਦਾਤੇ ਦਾ ਹੈ, ਜੋ ਸਭ ਨੂੰ ਦਿੰਦਾ ਹੈ, ਤੁਸੀਂ ਉਸ ਨੂੰ ਕੀ ਦਾਨ ਕਰ ਸਕਦੇ ਹੋ? ਇਹ ਬਚਨ ਸੁਣ ਕੇ ਬਾਦਸ਼ਾਹ ਸਿਰ ਤੋਂ ਲੈ ਕੇ ਪੈਰਾਂ ਤੱਕ ਝੰਜੋੜਿਆ ਗਿਆ ਤੇ ਸਤਿਗੁਰੂ ਜੀ ਦੇ ਚਰਨ ਫੜ ਬੈਠਾ। ਤੀਸਰੇ ਪਾਤਸ਼ਾਹ ਦੀ ਸੁਪੁੱਤਰੀ ਬੀਬੀ ਭਾਨੀ ਜੀ ਨੂੰ ਨੇੜੇ ਖੜ੍ਹਿਆਂ ਵੇਖ ਰਾਜੇ ਅਕਬਰ ਨੇ ਕਿਹਾ, ਹੇ ਸਤਿਗੁਰੂ ਜੀ, ਜੈਸੀ ਆਪ ਕੀ ਬੇਟੀ ਤੈਸੀ ਅਸਾਂ ਕੀ ਬੇਟੀ। ਅਸੀਂ ਆਪਣੀ ਪੁੱਤਰੀ ਨੂੰ ਝਬਾਲ ਪਰਗਣੇ ਦੇ ਬਾਰਾਂ ਪਿੰਡਾਂ ਦੀ ਜਗੀਰ ਪ੍ਰੇਮ ਭੇਟ ਦਿੰਦੇ ਹਾਂ। ਸ੍ਰੀ ਗੁਰੂ ਅਮਰਦਾਸ ਜੀ ਨੂੰ ਬਾਦਸ਼ਾਹ ਦੀ ਇਹ ਬੇਨਤੀ ਵੀ ਸਵੀਕਾਰ ਨਹੀਂ ਸੀ, ਪਰ ਬਾਦਸ਼ਾਹ ਅਕਬਰ ਫਿਰ ਵੀ ਸ਼ਰਧਾਲੂ ਬਣ ਸ਼ਰਧਾ ਰੂਪ ਵਿੱਚ ਜਗੀਰ ਭੇਟ ਕਰ ਹੀ ਗਿਆ। ਇੱਥੇ ਇੱਕ ਛੋਟਾ ਜੰਗਲ ਹੁੰਦਾ ਸੀ, ਜਿਸ ਨੂੰ ਬੀੜ ਕਿਹਾ ਜਾਂਦਾ ਸੀ। ਸਤਿਗੁਰੂ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਬਾਬਾ ਬੁੱਢਾ ਜੀ ਨੇ ਝਬਾਲ ਨੇੜੇ ਬੀੜ ਭਾਵ ਛੋਟੇ ਜੰਗਲ ਵਿੱਚ ਆਸਣ ਲਗਾਇਆ ਅਤੇ ਸੰਗਤ ਤੇ ਪੰਗਤ ਦੀ ਪ੍ਰਥਾ ਆਰੰਭ ਕੀਤੀ। ਬਾਬਾ ਬੁੱਢਾ ਜੀ ਵੱਲੋਂ ਆਪਣੀ ਨਿਗਰਾਨੀ ਹੇਠ ਕਾਫੀ ਜ਼ਮੀਨ ਜ਼ਮੀਂਦਾਰਾਂ ਨੂੰ ਖੇਤੀ ਕਰਨ ਲਈ ਦਿੱਤੀ ਅਤੇ ਉਹਨਾਂ ਪਾਸੋਂ ਦਸਵੰਧ ਇਕੱਠਾ ਕਰਕੇ ਗੁਰੂ ਘਰ ਭੇਜਿਆ ਜਾਂਦਾ ਸੀ। ਇੱਥੋਂ ਤੱਕ ਕਿ ਹੱਥੀਂ ਕਿਰਤ ਕਰਨ ਤੋਂ ਉਪਰੰਤ ਸੰਗਤ ਵਿੱਚ ਆਏ ਨਿਆਣਿਆਂ ਸਿਆਣਿਆਂ ਨੂੰ ਗੁਰਮਤਿ ਵਿਚਾਰ ਸੁਣਾ ਕੇ ਨਿਹਾਲ ਕਰਕੇ ਅਤੇ ਗੁਰਮੁਖੀ ਗੁਰਬਾਣੀ ਪੜ੍ਹਨ ਲਿਖਣ ਦੀ ਜਾਚ ਸਿਖਾਉਂਦੇ। ਸਮੇਂ-ਸਮੇਂ ਸ਼ਸਤਰ ਵਿੱਦਿਆ ਅਤੇ ਘੋੜਸਵਾਰੀ ਆਦਿ ਦੀ ਸਿਖਲਾਈ ਦਿੰਦੇ। ਵਧੇਰੇ ਸਮਾਂ ਬਾਬਾ ਬੁੱਢਾ ਜੀ ਦਾ ਇਸ ਬੀੜ ਵਿੱਚ ਰਹਿਣ ਕੇ ਇਸ ਦਾ ਨਾਮ ਬਾਬੇ ਬੁੱਢੇ ਦੀ ਬੀੜ ਪੈ ਗਿਆ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਇੱਕ ਦਿਨ ਬੜੇ ਵਿਆਕੁਲ ਹੋਏ ਗੁਰੂ ਸਾਹਿਬ ਦੇ ਹਜ਼ੂਰ ਬੜੇ ਵੈਰਾਗ ਤਰਲੇ ਨਾਲ ਕਿਹਾ, ਗੁਰੂ ਪਤੀ ਜੀਓ, ਆਪ ਸਭ ਦੇ ਝੋਲੀ ਭਰਨ ਵਾਲੇ ਤੇ ਦੁੱਖ ਸੰਕਟ ਦੂਰ ਕਰਨ ਵਾਲੇ ਹੋ। ਆਪ ਸਮਰੱਥ ਹੋ, ਮੈਨੂੰ ਪੁੱਤਰ ਦੀ ਦਾਤ ਦੇ ਕੇ ਅਭਾਗਣ ਨੂੰ ਵਡਭਾਗਣ ਬਣਾ ਦਿਓ।
ਸਤਿਗੁਰੂ ਜੀ ਸੁਣ ਕੇ ਕਹਿਣ ਲੱਗੇ, ਜੇ ਤੁਹਾਡੀ ਇਹੀ ਇੱਛਾ ਹੈ ਤਾਂ ਤੁਸੀਂ ਇਉਂ ਕਰੋ, ਬਾਬਾ ਬੁੱਢਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਾਤਨ ਤੇ ਪੂਜੇ ਹੋਏ ਸਿੱਖ ਹਨ। ਉਹ ਬੜੀ ਕਰਨੀ ਵਾਲੇ ਮਹਾਂਪੁਰਖ ਹਨ। ਅਜਿਹੇ ਭਗਤਾਂ ਦਾ ਆਖਿਆ ਕਰਤਾਰ ਕਦੇ ਨਹੀਂ ਮੋੜਦਾ। ਜੇ ਉਹ ਵਰ ਦੇਣ ਤਾਂ ਤੁਹਾਡੀ ਮੁਰਾਦ ਜ਼ਰੂਰ ਪੂਰੀ ਹੋ ਜਾਵੇਗੀ। ਉਹ ਗੁਰੂ ਜੀ ਕੀ ਬੀੜ ਵਿੱਚ ਰਹਿੰਦੇ ਹਨ। ਉੱਥੇ ਗੁਰੂ ਘਰ ਦੀ ਸੇਵਾ ਤੇ ਰੱਬ ਦੀ ਭਗਤੀ ਕਰਦੇ ਹਨ। ਇੱਕ ਵਾਰ ਆਪ ਗੁਰੂ ਸਾਹਿਬ ਪਾਸੋਂ ਆਗਿਆ ਲੈ ਕੇ ਬਾਬਾ ਬੁੱਢਾ ਜੀ ਅਤੇ ਸੰਗਤ ਵਾਸਤੇ ਗੁਰੂ ਕਾ ਲੰਗਰ, ਮਿੱਸੇ ਪ੍ਰਸ਼ਾਦੇ, ਲੱਸੀ, ਗੰਢੇ ਆਦਿ ਲੈ ਕੇ ਬਾਬੇ ਬੁੱਢੇ ਦੀ ਬੀੜ ਝਬਾਲ ਵਿਖੇ ਪਹੁੰਚੇ। ਬਾਬਾ ਬੁੱਢਾ ਜੀ ਮਾਤਾ ਗੰਗਾ ਜੀ ਨੂੰ ਆਇਆਂ ਵੇਖ ਉੱਠ ਖੜ੍ਹੇ ਹੋਏ ਤੇ ਨਮਸਕਾਰ ਕੀਤੀ ਅਤੇ ਗੁਰੂ ਕਾ ਲੰਗਰ ਵੇਖ ਬਚਨ ਕੀਤਾ, ਮਾਤਾ ਜੀਓ, ਤੁਸਾਂ ਨੇ ਬੜੀ ਕਿਰਪਾ ਕੀਤੀ ਹੈ, ਆਪਣੇ ਘਰ ਦੇ ਸੇਵਕ ਵਾਸਤੇ ਖੁਦ ਪ੍ਰਸ਼ਾਦਾ ਲੈ ਆਏ ਹੋ। ਤੁਸੀਂ ਧੰਨ ਹੋ ਮਾਤਾ ਜੀ, ਤੁਸੀਂ ਧੰਨ ਹੋ। ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ, ਹੇ ਪਾਤਸ਼ਾਹ ਜੀਓ, ਮਾਤਾ ਜੀ ਨੂੰ ਮਹਾਂ ਪ੍ਰਤਾਪੀ ਪੁੱਤਰ ਦੇਵੋ, ਜੋ ਗੰਢੇ ਵਾਂਗ ਜ਼ਾਲਮਾਂ ਦੇ ਸਿਰ ਭੰਨੇ। ਬਾਬਾ ਬੁੱਢਾ ਜੀ ਪਹਿਲੇ ਸਿੱਖ ਸਨ ਜਿਨ੍ਹਾਂ ਨੇ ਗੁਰੂ ਪਰਿਵਾਰ ਵਾਸਤੇ ਵਾਹਿਗੁਰੂ ਜੀ ਦੇ ਹਜ਼ੂਰ ਅਰਦਾਸ ਕੀਤੀ ਸੀ ਅਤੇ ਉਹਨਾਂ ਨੂੰ ਅਰਦਾਸ ਉੱਪਰ ਪੂਰਨ ਭਰੋਸਾ ਸੀ। ਗੁਰਸਿੱਖ ਬਾਬਾ ਬੁੱਢਾ ਜੀ ਦੀ ਗੁਰੂ ਪਰਿਵਾਰ ਵਾਸਤੇ ਕੀਤੀ ਅਰਦਾਸ ਰੱਬ ਦੇ ਘਰ ਥਾਈਂ ਪਈ। ਦਾਤਾਰ ਪ੍ਰਭੂ ਨੇ ਤਰੁੱਠ ਕੇ ਕਿਰਪਾ ਕੀਤੀ। ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਗੰਗਾ ਜੀ ਦੀ ਕੁੱਖ ਤੋਂ ਇੱਕੀ ਹਾੜ ਵਦੀ ਇੱਕ ਸੰਮਤ ਸੋਲਾਂ ਸੌ ਬਵੰਜਾ ਮੁਤਾਬਕ ਉੱਨੀ ਜੂਨ ਸੰਨ ਪੰਦਰਾਂ ਸੌ ਪਚਾਨਵੇਂ ਵਿੱਚ ਪਿੰਡ ਗੁਰੂ ਕੀ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਬਾ ਬੁੱਢਾ ਜੀ ਦੇ ਇਸ ਸਥਾਨ ਤੇ ਹਾਜ਼ਰ ਹੋ ਕੇ ਆਪਣੇ ਵੱਡੇ ਪੁੱਤਰ ਦੀ ਪ੍ਰਾਪਤੀ ਲਈ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ। ਸ਼ਹਿਜ਼ਾਦਾ ਖੜਕ ਸਿੰਘ ਦੇ ਜਨਮ ਹੋਣ ਤੇ ਮਹਾਰਾਜਾ ਸਾਹਿਬ ਨੇ ਮੱਥਾ ਟਿਕਾਉਣ ਲਈ ਸ਼ਹਿਜ਼ਾਦੇ ਨੂੰ ਇੱਥੇ ਲਿਆਂਦਾ ਸੀ। ਇਸ ਖੁਸ਼ੀ ਵਿੱਚ ਮਹਾਰਾਜਾ ਜੀ ਨੇ ਬੇਅੰਤ ਮਾਇਆ ਭੇਟ ਕੀਤੀ ਸੀ ਤੇ ਨਵਾਂ ਗੁਰਦੁਆਰਾ ਤੇ ਸਰੋਵਰ ਬਣਾਉਣ ਦੀ ਸੇਵਾ ਕੀਤੀ। ਜਿਸ ਦਿਨ ਪਰਮ ਸਨਮਾਨਯੋਗ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਨੂੰ ਪ੍ਰਸ਼ਾਦਾ ਛਕਾ ਕੇ ਗਏ ਤੇ ਬਾਬਾ ਜੀ ਵੱਲੋਂ ਪੁੱਤਰ ਦੀ ਪ੍ਰਾਪਤੀ ਵਾਸਤੇ ਕੀਤੀ ਗਈ ਅਰਦਾਸ ਤੇ ਦਿੱਤੀ ਗਈ ਅਸੀਸ ਸੀ, ਉਸ ਦਿਨ ਦੀ ਮਹਿਮਾ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਇਸ ਤਰ੍ਹਾਂ ਕੀਤੀ ਹੈ ਕਿ ਜਿਸ ਦਿਨ ਮਾਤ ਗੰਗ ਬਰ ਲੀਨਸ, ਤਿਸ ਦਿਨ ਸੁਤ ਚਾਹਤ ਸੋ ਜਾਏ। ਤਸ ਪ੍ਰਸਾਦ ਕਰ ਤਹ ਥਲ ਪਹੁੰਚੈ, ਔਰ ਮੈਂ ਬ੍ਰਿਧ ਕੋ ਧਿਆਨ ਧਰਾਏ। ਕਰ ਅਰਦਾਸ ਆਹਾਰ ਸੋ ਬੰਟੈ, ਨਿਜ ਕਰਤੇ ਸਭ ਸੇਵ ਕਰਾਏ।
ਨੰਦਨ ਬਾਂਛਤ ਨੰਦਨ ਪਾਵੈ, ਅਬ ਲੋ ਫਲਦਾਇਕ ਵਹੈ ਥਾਏ। ਭਾਵ ਕਿ ਜੇਕਰ ਕਿਸੇ ਨੂੰ ਸੰਤਾਨ, ਮਤਲਬ ਕਿ ਧੀ ਪੁੱਤਰ ਦੀ ਲੋੜ ਹੋਵੇ, ਉਹ ਉਸ ਦਿਨ, ਜਿਸ ਦਿਨ ਮਾਤਾ ਗੰਗਾ ਜੀ ਅਸੀਸ ਲੈ ਕੇ ਗਏ ਸਨ, ਉਹ ਉਸੇ ਦਿਨ ਇੱਕੀ ਅੱਸੂ ਨੂੰ ਉਸੇ ਤਰ੍ਹਾਂ ਦਾ ਭੋਜਨ ਤਿਆਰ ਕਰਕੇ ਉਸ ਸਥਾਨ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਜਾਵੇ, ਬਾਬਾ ਬੁੱਢਾ ਜੀ ਦਾ ਧਿਆਨ ਧਰੇ ਤੇ ਅਰਦਾਸ ਕਰਵਾ ਕੇ ਸਿੱਖ ਸੰਗਤ ਨੂੰ ਪ੍ਰਸ਼ਾਦਾ ਛਕਾਵੇ ਤੇ ਹੱਥੀਂ ਸੇਵਾ ਕਰੇ, ਉਸ ਦੀ ਇੱਛਾ ਪੂਰੀ ਹੋਵੇਗੀ। ਗੱਲ ਕਿ ਹੁਣ ਤੱਕ ਇਹ ਥਾਂ ਫਲ ਦੇਣ ਵਾਲੀ ਹੈ। ਜੋ ਵੀ ਪ੍ਰਾਣੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਜੁਗੋ ਜੁਗ ਅਟੱਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮਧੇਨਾ, ਭਾਵ ਜਿਹੜਾ ਅਕਾਲ ਪੁਰਖ ਸਾਰੀਆਂ ਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ, ਉਸ ਵਾਹਿਗੁਰੂ ਜੀ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਨਿਮਾਣਾ ਹੋ ਕੇ ਨਿਮਰਤਾ ਸਹਿਤ ਅਰਦਾਸ ਕਰੇ। ਮੜ੍ਹੀਆਂ, ਕਬਰਾਂ, ਮਜ਼ਾਰਾਂ ਤੇ ਪਾਖੰਡੀਆਂ ਦੀ ਪੂਜਾ ਓਟ ਛੱਡ ਕੇ ਕੇਵਲ ਗੁਰੂ ਨਾਨਕ ਸਾਹਿਬ ਤੇ ਭਰੋਸਾ ਰੱਖਦਾ ਹੈ, ਉਸ ਪ੍ਰਾਣੀ ਦੇ ਮਨ ਦੀ ਧੀਆਂ ਪੁੱਤਰਾਂ ਦੀ ਹੀ ਨਹੀਂ, ਬਲਕਿ ਹਰ ਇੱਛਾ ਪੂਰੀ ਹੁੰਦੀ ਹੈ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਨ ਬਚਨ ਹਨ: ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।